ਦਾ ਕਾਰੋਬਾਰ ਉੱਚਾ ਹੋਵੇਗਾ।
ਹਾਂ, ਸ਼ੁਰੂ ਆ। ਹਾਂ, ਹੋਰ ਵੀ ਸੁਣਾ ਵੀ ਸੁਖਮੰਦਰ ਸਿੰਘ, ਕੀ ਹਾਲ ਆ?
ਹਾਂ, ਠੀਕ ਹੈ ਜੀ ਬਾਈ ਜੀ, ਠੀਕ ਹੈ, ਤੁਸੀਂ ਦੱਸੋ?
ਹਾਂ, ਹੋਰ ਪਰਿਵਾਰ ਠੀਕ ਆ ਸਾਰਾ?
ਹਾਂ, ਸਭ ਠੀਕ ਹੈ ਬਾਈ, ਸਭ।
ਹਾਂ, ਅੱਜ ਬਾਈ ਤੇਰੇ ਨਾਲ ਇੱਕ ਗੱਲ ਕਰਨੀ ਹੈ।
ਹਾਂਜੀ।
ਦੇਖ, ਇਹ ਜਿਹੜੀ ਆਪਣੀ ਇੰਟਰਵਿਊ ਆ, ਬਹੁਤ ਦੂਰ ਤਾਈਂ ਦੇਸ਼ਾਂ ਵਿਦੇਸ਼ਾਂ 'ਚ ਜਾਣੀ ਆ।
ਹਾਂਜੀ।
ਜਿਵੇਂ ਜਿਵੇਂ ਭਾਣਾ ਵਾਪਰਿਆ, ਜਿਵੇਂ ਜਿਵੇਂ ਬੀਤੀ, ਉਵੇਂ ਮੈਂ ਤੈਨੂੰ ਪੁੱਛਦਾ ਵੀ ਅਸਲ ਤੂੰ ਜਦੋਂ ਤੇਰਾ ਵੀ ਜਨਮ ਹੋਇਆ, ਆਪਦੇ ਜਨਮ ਤੋਂ ਬਾਅਦ ਬਾਅਦ ਦੀ ਗਾਂਹ ਕਹਾਣੀ ਸੁਣਾ ਵੀ ਕਿੱਥੇ ਪੜ੍ਹਿਆ, ਕਿਵੇਂ ਕਿਵੇਂ ਗਾਂਹ ਬੀਤੀ ਤੇਰੇ ਨਾਲ।
ਹਾਂਜੀ। ਅੱਛਾ ਜੀ, ਪਹਿਲਾਂ ਤਾਂ ਮੈਂ ਇਹ ਛੋਟੀ ਉਮਰ ਪਹਿਲਾਂ ਬੁੱਟਰ ਦੇ ਸਕੂਲ ਪੜ੍ਹਦੇ ਸੀਗੇ ਜੀ।
ਅੱਛਾ।
ਉੱਥੇ ਦੋ ਜਮਾਤਾਂ ਉੱਥੇ ਪੜ੍ਹਿਆ, ਉਹ ਤਾਂ ਐਂ ਹੁੰਦੀ ਕਿਤੇ ਮਾਨਕੌਰ ਵਾਲੇ ਸਕੂਲ ਲਾਤਾ। ਫਿਰ ਆਪਣੇ ਸਕੂਲ ਇੱਥੇ ਆਪਣੀ ਡਿਉਢੀ 'ਚ ਚੌਥੀ 'ਚ ਇੱਥੇ ਆ ਗਿਆ, ਪੰਜਵੀਂ ਫਿਰ ਜਾ ਕੇ ਹਾਈ ਸਕੂਲ ਕਰ ਲਈ।
ਹਾਂ। ਹਾਂ। ਹਾਂ।
ਮੈਂ ਪੰਜਾਂ ਤੋਂ ਬਾਅਦ ਮੈਂ ਫਿਰ ਉਹ ਤੋਂ ਬਾਅਦ ਮੈਂ ਛੇਵੀਂ 'ਚ ਦਾਖਲਾ ਭਰਿਆ।
ਹਾਂ।
ਇਹ ਬਾਪੂ ਕਹਿੰਦਾ ਵੀ ਨਹੀਂ, ਦਾਖਲਾ ਅਸੀਂ ਲੱਗਣਾ ਗਾ, ਮੈਂ ਬਿਮਾਰ ਆ, ਤੂੰ ਕੰਮ ਕਰ, ਖੇਤੀ ਕਰ, ਮੈਂ ਤਾਂ ਬਿਮਾਰ ਆ।
ਹਾਂ। ਹਾਂ, ਕੋਈ ਖੇਤੀ ਕਰਾ। ਹਾਂ।
ਉਹ ਲੋਕੋ ਦਾਖਲਾ ਹੁੰਦਾ ਸੀਗਾ ਤੇ ਮੈਂ ਭਾਈ ਨਾ ਲੱਗਿਆ ਪੜ੍ਹਨ, ਮੈਂ ਖੇਤੀ ਕਰਨ ਲੱਗ ਗਿਆ।
ਹਾਂ। ਹੂੰ। ਹਾਂ।
ਫਿਰ ਬਾਬਾ ਵਿਚਾਰਾ ਹਲ ਵਾਹਿਆ ਕਰੇ, ਕਿਤੇ ਮੈਂ ਜੋੜ ਲਿਆ ਕਰਾਂ ਕਿਤੇ ਬਾਬਾ, ਮੈਂ ਛੋਟਾ ਸੀ ਉਮਰ ਦਾ।
ਹਾਂ। ਹੂੰ। ਹਾਂ। ਅੱਛਾ।
ਤੇ ਅਸੀਂ ਭਾਈ ਇੰਨੀ ਕੁ ਖੇਤੀ ਪੰਜ ਸੱਤ ਕਿੱਲੇ ਇੱਥੇ ਸੀਗੇ, ਦੋ ਤਿੰਨ ਕਿੱਲੇ ਜੰਡ ਵਾਲੇ ਬੈ ਲਏ ਸੀ ਸਾਡੇ, ਤੇ ਅਸੀਂ ਆਪਦਾ ਇੰਨੀ ਕੁ ਨਿਭਾ ਕਰੀ ਜਾਂਦੇ ਸੀਗੇ।
ਹਾਂ। ਅੱਛਾ।
ਫਿਰ ਬਾਪੂ ਜੀ ਉਹ ਕਾਇਮ ਹੋ ਗਿਆ, ਫਿਰ ਅਸੀਂ ਪੰਜ ਛੇ ਕਿੱਲੇ ਮਾਮਲੇ ਤੇ ਲੈਣ ਲੱਗ ਗਏ, ਝੋਨਾ ਝੋਨਾ ਲਾਉਣ ਲੱਗ ਗਏ, ਜਾਣੀ ਚੰਗਾ ਕਰਨ ਲੱਗ ਗਏ ਬਲਦਾਂ ਨਾਲ ਹੀ।
ਹੂੰ। ਹੂੰ। ਹਾਂ। ਹਾਂ। ਹਾਂ।
ਤੇ ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ
ਇਹ ਕਿੰਨਾ ਕੁ ਚਿਰ ਜਾਣੀ ਜਿਹੜੀ ਤੁਹਾਡੀ ਬਲਦ ਵਾਲੀ ਖੇਤੀ ਆ, ਕਿੰਨਾ ਕੁ ਚਿਰ ਚੱਲੀ ਇਹ?
ਇਹ ਜੀ ਸਾਡੇ ਅਸੀਂ ਮੈਨੂੰ ਮੈਂ ਉਣਾਸੀ ਸਾਲ ਦੇ ਵਿੱਚ ਹੀ ਬਲਦ ਵੇਚੀ ਆ।
ਵਿੱਚ ਆ, ਠੀਕ ਆ। ਤੇ ਦੂਜਾ ਕਹਿਣ ਦਾ ਭਾਵ ਹਲ ਤੂੰ ਆਪਦੇ ਹੱਥੀਂ ਵਾਹਿਆ ਹੈ?
ਮੈਂ ਬਾਹਾ ਜੀ ਛੇ ਕੁ ਸਾਲ ਹੀ, ਛੇ ਕੁ ਸਾਲ।
ਪੰਜ ਛੇ ਸਾਲ, ਠੀਕ ਆ। ਠੀਕ ਆ। ਤੇ ਹਲ ਵਾਹ ਕੇ ਫਿਰ ਉਦੋਂ ਬਾਅਦ ਟਰੈਕਟਰ ਲਿਆ?
ਫਿਰ ਟਰੈਕਟਰ ਲਿਆ, ਆਸ਼ਾ ਟਰੈਕਟਰ,
ਅੱਛਾ।
ਆਪਣੇ ਪਿੰਡੋਂ ਹੀ ਰਾਜੇ ਤੋਂ ਲਿਆ, ਗੁਰਨਾਮ ਕੇ ਤੋਂ।
ਹਾਂ। ਠੀਕ ਆ।
ਯਾਨੀ ਉਹ ਸਾਨੂੰ ਚੰਗਾ ਲੱਗਿਆ, ਲੈ ਲਿਆ।
ਲੈ ਲਿਆ, ਹਾਂ ਹਾਂ ਹਾਂ।
ਪੈਸੇ ਸੀਗੇ ਕੋਲੇ, ਵਿਆਜੋ ਨਹੀਂ ਸੀਗੇ ਚੱਕਦੇ ਅਸੀਂ।
ਹਾਂ, ਉਦੋਂ ਯਾਰ ਇੰਨਾ ਸੀ ਸੁਖਮੰਦਰ, ਤੇਰੀ ਗੱਲ ਦੇ ਵਿੱਚ ਆ ਵੀ ਆਸ਼ੇ ਟਰੈਕਟਰ ਵੀ ਉਦੋਂ ਨਾ ਆਮ ਛੋਟੇ ਜ਼ਿਮੀਂਦਾਰਾਂ ਕੋਲੇ ਆਸ਼ੇ ਟਰੈਕਟਰ ਬਹੁਤ ਵਧੀਆ ਸੀ।
ਬਾਹਲਾ ਵਧੀਆ ਸੀਗਾ ਜੀ, ਸਾਰੇ ਕੰਮ ਕਰਦਾ ਸੀਗਾ।
ਇੱਕ ਰੋਟੀ ਨਹੀਂ ਸੀ ਲਾਉਂਦਾ, ਹੋਰ ਸਾਰੇ ਕੰਮ ਕਰਦਾ ਸੀ। ਹਾਂ।
ਮੈਂ ਤਾਂ ਆਸ਼ਾ ਟਰੈਕਟਰ ਤਾਂ ਹੁਣ ਵੀ ਭਾਲਦਾ, ਜੇ ਮੈਨੂੰ ਮਿਲ ਜੇ ਉਹ ਮੈਂ ਹਜੇ ਵੀ ਲਿਆ ਕੇ ਖੜਿਆਵਾਂ ਉਹਨੂੰ।
ਮਿਲ ਜੇ ਤਾਂ, ਹਾਂ। ਹਾਂ, ਠੀਕ ਆ। ਉਹਦੇ ਨਾਲ ਫਿਰ ਆਸ਼ੇ ਟਰੈਕਟਰ ਨਾਲ ਕਿੰਨਾ ਕੁ ਚਿਰ ਵਾਹੀ ਕਰੀ?
ਤੇ ਆਹੀ ਟਰੈਕਟਰ ਨਾਲ ਵਾਹਿਆ ਮੈਂ ਪਚਾਨਵੇਂ ਛਿਆਨਵੇਂ ਤੱਕ ਵਾਹਿਆ।
ਠੀਕ ਆ, ਛਿਆਨਵੇਂ ਤੱਕ। ਉਸ ਤੋਂ ਬਾਅਦ ਫਿਰ ਟਰੈਕਟਰ ਕੋਈ ਹੋਰ ਬਦਲਿਆ?
ਚੁਰਾਨਵੇਂ ਸੰਨ 'ਚ ਫਿਰ ਮੈਂ ਲੈ ਲਿਆ ਸੀ ਸੱਤ ਸੌ ਚੌਵੀ, ਜਗਰਾਵਾਂ ਤੋਂ ਲੈ ਲਿਆ ਨਗਦਾਂ ਦਾ ਹੀ।
ਠੀਕ ਆ। ਹਾਂ।
ਪਹਿਲਾਂ ਦੋ ਗੁੱਡੀਆਂ ਦੇ ਵਿਆਹ ਕੀਤੇ, ਪਹਿਲਾਂ ਮੇਰਾ ਵਿਆਹ ਕੀਤਾ, ਫਿਰ ਦੋ ਕੁੜੀਆਂ ਦੇ ਵਿਆਹ ਕੀਤੇ, ਪਰ ਵਿਆਹ ਨਹੀਂ ਕੀਤੇ ਕਿਰਤ ਮਿਰਤ ਨਹੀਂ।
ਹਾਂ। ਠੀਕ ਆ। ਹਾਂ, ਜਾਣੀ ਪਹਿਲੇ ਜਿਹੜੇ ਆਮ ਵਿਆਹ ਹੁੰਦੇ ਸੀ।
ਹਾਂ ਹਾਂ, ਜਿਵੇਂ ਬਾਬੇ ਹੁਣੀ ਅੱਗੇ ਆਮ ਆਪਣੇ ਕਰਦੇ ਸੀਗੇ, ਹਾਂ, ਬਜ਼ੁਰਗ ਐ ਕਰਦੇ ਸੀਗੇ।
ਹਾਂ, ਬਜ਼ੁਰਗ। ਆਪਾਂ ਬਾਈ ਲੱਗੇ ਬਜ਼ੁਰਗਾਂ ਦੇ ਆਖੇ ਬਾਹਲਾ।
ਹਾਂ
ਬਜ਼ੁਰਗ ਆਪਣੇ ਸੀ ਕਾਮੇ ਬੰਦੇ ਸੀ, ਕਿਰਤੀ ਬੰਦੇ ਸੀਗੇ ਤੇ ਉਹਨਾਂ ਨੇ ਪੈਸਾ ਨਹੀਂ ਨਜਾਇਜ਼ ਖਰਚਿਆ।
ਹਾਂ ਜੀ। ਨਾ ਜੀ ਨਾ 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 ਨਾ, ਰੁਪਈਆ ਤਾਂ ਮਿਲਦਾ ਹੀ ਨਹੀਂ ਸੀਗਾ ਜੇ ਕਿ।
ਹਾਂ, ਮਿਲਦਾ ਹੀ ਨਹੀਂ ਸੀ ਨਾ ਉਹ ਕਿਤੇ ਐ ਬਾਹਲੇ ਮੇਲੇ ਮਸਾੜੀਆਂ ਤੇ ਜਾਂਦੇ ਹੋਣੇ ਆ।
ਨਾ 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 ਨਾ, ਮੇਲੀ ਮਸਾੜੇ ਮੇਲੇ ਮੁੰਡਾ ਜਾਂਦੇ ਰੋਜ਼ ਹੀ ਨਹੀਂ ਦਿੰਦੀ ਸੀ ਆਦੇ ਲੈ।
ਹੂੰ। ਹਾਂ, ਰੋਸ਼ਨੀ ਤੇ ਨਹੀਂ ਜਾਂਦੇ, ਨੇੜੇ ਆਪਣੇ ਜਗਰਾਉਂ ਰੋਸ਼ਨੀ ਹੁੰਦੀ ਸੀ।
ਹਾਂ, ਰੋਜ਼ ਨਹੀਂ ਸੀਗੀ ਇੱਥੇ।
ਹਾਂ।
ਮੁੜ ਕੇ ਚੁਰਾਨਵੇਂ ਤੋਂ ਬਾਅਦ ਲੈ ਕੇ ਫਿਰ ਮੈਂ,
ਫਿਰ ਵਿਆਹ ਤੇਰਾ ਕਿੰਨੇ ਸਾਲ ਚ ਹੋਇਆ?
ਮੇਰਾ ਹੋਇਆ ਵਾ ਪਚਾਸੀ ਚ ਹੋਇਆ ਜੀ।
ਪਚਾਸੀ ਚ, ਠੀਕ ਆ।
ਹਾਂ ਜੀ।
ਹਾਂ, ਪਚਾਸੀ ਚ ਵਿਆਹ ਹੋਇਆ ਤੇ ਬੱਚੇ ਤੇਰੇ ਕਿੰਨੇ ਆ?
ਬੱਚੇ ਚਾਰ ਹੈ ਜੀ,
ਠੀਕ ਆ, ਦੋ ਗੁੱਡੀਆਂ, ਦੋ ਮੁੰਡੇ ਆ, ਠੀਕ ਆ।
ਦੋ ਗੁੱਡੀਆਂ ਦੋ ਮੁੰਡੇ। ਇੱਕ ਭਾਣਜੀ ਰੱਖੀ ਸੀਗੀ,
ਹਾਂ, ਉਹਦਾ ਵੀ ਵਿਆਹ ਮੇਰਾ ਤੁਸੀਂ ਕਰਿਆ ਹੈ ਨਾ?
ਉਹਦਾ ਵੀ ਆਪਾਂ ਹੀ ਵਿਆਹ ਕੀਤਾ।
ਠੀਕ ਆ, ਬਹੁਤ ਵਧੀਆ, ਬਹੁਤ ਵਧੀਆ।
ਹਾਂ ਹਾਂ
ਕੰਨਿਆ ਦਾ ਦਾਨ ਹੁੰਦਾ ਨਹੀਂ ਬਾਈ, ਬਹੁਤ ਵਧੀਆ। ਮੈਂ ਤਾਂ ਆਪ ਇੱਥੇ ਦੇਖਦਾ ਰਿਹਾ ਤੁਹਾਡੇ ਨਾਲ, ਐਵੇਂ ਕਰੀਏ ਸੋਹਣੀ ਸਾਡਾ ਬਜ਼ੁਰਗ, ਤੁਹਾਡੇ ਬਜ਼ੁਰਗ, ਇਹਨਾਂ ਦੀ ਆਪਸ ਵਿੱਚ ਜਾਣੀ ਪੂਰੀ ਬਣਦੀ ਸੀ।
ਹਾਂ, ਬਹੁਤ ਬਣਦੀ ਰਹੀ ਜੀ ਇਕੱਠਾ ਇਹ।
ਹਾਂ, ਹਲ ਦਾ ਵੀ ਇੱਕ ਦੂਜੇ ਨਾਲ ਇਕੱਠਾ ਕਰ ਲੈਂਦੇ ਸੀ।
ਹਾਂ,
ਹਾਂ, ਤੇ ਹੋਰ?
ਬਸ ਵਿਆਹ ਵੂ ਚੰਗੇ ਕੀਤੇ ਜਿਹੇ ਜਿਹੇ ਗਰੀਬੀ ਦਾ ਹੋਵੇ, ਪਰ ਪੈਸੇ ਚੱਕਣ ਤੋਂ ਵਿਆਜੂ ਬਹੁਤ ਡਰਦੇ ਸੀਗੇ।
ਹਾਂ, ਠੀਕ ਆ, ਠੀਕ ਆ, ਠੀਕ ਆ।
ਜਦੋਂ ਉਹ ਤੋਂ ਬਾਅਦ ਫਿਰ ਹੌਲੀ ਹੌਲੀ ਜੋ ਟਰੈਕਟਰ ਫਿਰ ਨਵਾਂ ਲੈ ਲਿਆ, ਫਿਰ ਮੈਂ ਚੱਕੀ ਲਿਆ ਆਟਾ ਪੀਹਣ ਵਾਲੀ।
ਹੂੰ। ਹਾਂ।
ਮੈਂ ਕਿਹਾ ਚੱਲ ਜਰਾ ਵੀ ਪੈਸੇ ਨਵਾਂ ਪੰਜ ਚਾਰ ਸੌ ਰੁਪਈਆ ਰੋਜ਼ ਦਾ ਆਈ ਜਾਂਦਾ, ਕਿ ਉਦੋਂ ਪੰਜ ਚਾਰ ਸੌ ਹੀ ਬਹੁਤ ਸੀਗਾ।
ਹਾਂ, ਬਹੁਤ ਸੀਗਾ, ਹਾਂ ਇਹ ਤਾਂ ਹੈ।
ਦੋ ਸੌ ਦਾ ਤੇਲ ਖਾਂਦਾ ਹੁੰਦਾ ਸੀਗਾ, ਕਿਤੇ ਸੱਤ ਸੌ ਬਣਾ ਲੈਂਦਾ, ਛੇ ਸੌ ਬਣਾ ਲੈਂਦਾ।
ਹੂੰ। ਹੂੰ, ਚੱਕੀ ਵੀ ਬਾਬਾ, ਚੱਕੀ ਵੀ ਬਾਬਾ ਚਿਰ ਚਲਾਈ ਆ।
ਕਹਿੰਦਾ ਚੱਕੀ ਵੀ ਡੇਢ ਸਾਲ ਚੱਕੀ ਚਲਾਈ ਜੀ। ਫਿਰ ਬਾਪੂ ਦੀ ਮੌਤ ਹੋ ਗਈ ਨਾ, ਉਦੋਂ ਬਾਅਦ ਮੈਨੂੰ ਉਹ ਕਹਿੰਦਾ ਵੀ
ਹੂੰ। ਹੂੰ। ਹਾਂ।
ਚੱਕੀ ਤੂੰ ਵੇਚ ਦੇ, ਕਹਿੰਦਾ ਨਜ਼ਰ ਲੱਗ ਗਈ ਆਪਾਂ ਨੂੰ, ਜਾਣੀ ਮੰਨਦੀ ਉਹਦੀ।
ਅ- ਅੱਛਾ ਅੱਛਾ। ਹਾਂ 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 ਹਾਂ।
ਕਹਿੰਦਾ ਨਜ਼ਰ ਲੱਗ ਗਈ, ਕਹਿੰਦਾ ਵਧੀਆ ਕੰਮ ਕਰਦੇ ਸੀਗੇ, ਕਹਿੰਦਾ ਹੁਣ ਚੱਕੀ ਵੇਚ ਦੇ, ਤੂੰ ਆਖੇ ਲੱਗ ਜਾ ਮੇਰੇ।
ਹਾਂ। ਹੂੰ।
ਮੈਂ ਜੀ ਫਿਰ ਜਦੋਂ ਜਦੋਂ ਉਹਨੇ ਕਹੀ ਤਾਂ ਫਿਰ ਮੈਂ ਚੱਕੀ ਵੇਚਤੀ ਆਪਦੀ।
ਹਾਂ, ਦੋ ਬੱਚੇ ਤੇਰੇ ਮੈਂ ਨਾ ਬਾਹਰ ਵੀ ਹੈ ਨਾ, ਕੁੜੀਆਂ?
ਹਾਂ ਜੀ, ਦੋ ਗੁੱਡੀਆਂ ਬਾਹਰ ਹੈ, ਕੈਨੇਡਾ 'ਚ ਉਹ।
ਕੈਨੇਡਾ। ਹਾਂ, ਚਲੋ ਮਹਾਰਾਜ ਇਹ ਵੀ ਕਿਰਪਾ ਯਾਰ, ਚਲੋ ਇਹ ਵੀ ਵਧੀਆ, ਬਹੁਤ ਤੁਹਾਡੇ ਤੇ ਕਿਰਪਾ ਸੱਚੇ ਪਾਤਸ਼ਾਹ ਦੀ।
ਹਾਂ ਜੀ, ਬਹੁਤ ਕਿਰਪਾ ਜੀ। ਇਹ ਵੱਡਾ ਮੁੰਡਾ, ਵੱਡਾ ਇੱਥੇ ਵਿਆਹਿਆ ਵਾ, ਦੋ ਬੱਚੇ ਆ ਉਹਦੇ।
ਹਾਂ ਚੱਲ। ਹਾਂ, ਵੱਡਾ ਵਿਆਹ ਹੈ ਵਾ? ਠੀਕ ਆ, ਮੁੰਡਾ ਕੁੜੀ ਹੈ।
ਹਾਂ, ਕੁੜੀ ਮੁੰਡਾ।
ਠੀਕ ਹੈ, ਇਹ ਵੀ ਵਧੀਆ ਵਾ।
ਹਾਂ, ਛੋਟਾ ਰਹਿੰਦਾ।
ਬਸ ਛੋਟਾ ਰਹਿੰਦਾ, ਇਹ ਵੀ ਕਿਤੇ ਨਾ ਕਿਤੇ ਹੋ, ਹਾਂ ਇਹਦਾ ਵੀ ਹੋ ਜਾਊਗਾ।
ਹਾਂ, ਛੋਟਾ ਵੀ ਐਂ ਹੋ ਜਾਣਾ ਜੀ।
ਹਾਂ ਹਾਂ ਹਾਂ।
ਕੋਈ ਵਡਿਆਈ ਨਾ ਮਾਰੇ, ਸਾਦੇ ਨਾ ਕਰੋ।
ਬੜਾ ਇਹਨਾਂ ਮੈਂ ਆਪੇ ਯਾਰ ਕਰਨ ਵਾਲਾ ਤਾਂ ਉਹ ਬੈਠਾ ਉੱਤੇ।
ਹਾਂ ਜੀ, ਉਹਨੇ ਕਰਨਾ ਹੈ।
ਹਾਂ, ਉਹਨੇ ਹੀ ਕਰਨਾ, ਸੱਚੇ ਪਾਤਸ਼ਾਹ ਨੇ ਕਰਨਾ, ਹਾਂ।
ਹਾਂ ਜੀ।
ਇਹ ਤਾਂ ਠੀਕ ਆ, ਬਹੁਤ ਵਧੀਆ, ਯਾਨੀ ਕੰਮ ਪੂਰੇ ਵਧੀਆ ਯਾਰ। ਐਵੇਂ ਕਹੀਏ ਮੈਂ ਮੈਂ ਤਾਂ ਆਪ ਦਿੰਦਾ ਰਿਹਾ, ਇਸੇ ਕਰਕੇ ਮੈਂ ਤੈਨੂੰ ਕਹਿੰਦਾ ਵੀ ਜਿਹੜੀਆਂ ਆਪਣੀਆਂ ਇਹ ਗੱਲਾਂ ਬਾਤਾਂ ਇਹ ਯਾਦਾਂ ਰਹਿ ਜਾਂਦੀਆਂ ਇਨਸਾਨ ਦੀਆਂ।
ਹਾਂ,
ਤੇ ਬਹੁਤ ਸੋਹਣੀ ਬਜ਼ੁਰਗਾਂ ਨੇ ਆਪਣਿਆਂ ਨੇ ਕਿਰਤ ਕਰਕੇ ਰੁਪਈਆ ਨਹੀਂ ਸੀ ਇਹ ਖਰਚਦੇ ਹੁੰਦੇ ਜਮਾਂ ਹੀ।
ਨਾ ਜੀ ਨਾ ਨਾ।
ਹਾਂ, ਵੀ ਜੇ ਐਵੇਂ ਕਹੀਏ ਨਜਾਇਜ਼ ਕਿਤੇ ਪੂਰੇ ਵ- ਵਿਆਹ ਵੀ ਪੂਰੇ ਵਧੀਆ ਕਰੇ ਆ।
ਹਾਂ ਜੀ।
ਅਸੀਂ ਵੀ ਕਰਿਆ, ਸਾਡੀਆਂ ਦੋ ਕੁੜੀਆਂ ਦੇ ਵਿਆਹ ਕਰਿਆ, ਦੋ ਅਸੀਂ ਆਪਦੇ ਕਰਿਆ, ਅਸੀਂ ਸਿਆੜ ਪੈੜੀ ਦਾ ਨਹੀਂ ਧਰਿਆ ਜਮਾਂ ਹੀ।
ਹਾਂ ਜੀ,
ਹਾਂ, ਸਾਦੇ ਵਿਆਹ ਕਰੇ ਆ। ਅੱਜ ਕੱਲ੍ਹ ਜਿਹੜਾ ਹੁਣ ਦੇ ਵਿਆਹ ਕਿਤੇ ਇਹ ਜਾਂ ਤਾਂ ਇੱਕ ਹੀ ਕਰਨਾ ਤਾਂ ਸਤਨਾਮ ਹੋ ਜਾਣੀ ਸੀ, ਸਾਰੀ ਪੈਲੀ ਬੈ ਕਰਦੇ ਤਾਂ ਵਿਆਹ ਹੋਣੇ ਸੀ।
ਸਤਨਾਮ ਹੋ ਜਾਂਦੀ ਆ।
ਹੈਂ।
ਮੈਂ ਤੁਹਾਨੂੰ ਗੱਲ ਦੱਸਦਾ ਆੜ੍ਹਤੀਆਂ ਦੀ ਵੀ, ਆੜ੍ਹਤੀਆਂ ਦੇ ਪੈਸੇ ਪਏ ਆਪਣੇ ਉੱਥੇ, ਤੇ ਮੈਂ ਰਣਜੀਤ ਹੋਣਾ ਜਾਣਾ ਸੀਗਾ ਸ਼ਹਿਰ ਨੂੰ।
ਹਾਂ। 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 ਅੱਛਾ।
ਬਾਪੂ ਮੈਨੂੰ ਕਹਿੰਦਾ ਯਾਰ ਤੂੰ ਉੱਥੋਂ ਬੋਰੀਆਂ ਸੀਮੈਂਟ ਦੀਆਂ ਧਰ ਲਈ, ਅਠਾਰਾਂ ਸਤਾਰਾਂ ਕਿਰਾਇਆ ਬਾਜੂ ਆਪਣਾ ਟਰਾਲੀ ਦੇ।
ਹਾਂ। ਅੱਛਾ।
ਮੈਂ ਕਿਹਾ ਵੀ ਚੰਗਾ, ਮੈਂ ਧਰ ਲਿਆਉਂਗਾ।
ਹਾਂ। ਹਾਂ।
ਜਦੋਂ ਮੈਂ ਗਿਆ ਜਾ ਕੇ ਮੈਂ ਆੜ੍ਹਤੀ ਤੋਂ ਪੈਸੇ ਮੰਗੇ, ਆੜ੍ਹਤੀਆ ਮੈਨੂੰ ਕਹਿੰਦਾ ਪੈਸੇ ਹੈ ਹੀ ਨਹੀਂ ਤੁਹਾਡੇ ਤਾਂ।
ਹੂੰ। ਹਾਂ। ਅੱਛਾ।
ਮੈਂ ਕਿਹਾ ਜੀ ਪੈਸੇ ਤਾਂ ਮੈਂ ਵੀ ਲੈ ਕੇ ਜਾਣਾ ਸੀਮੈਂਟ, ਕਿੱਥੋਂ ਲੈਣਾ ਸੀਮੈਂਟ?
ਹਾਂ। ਹਾਂ।
ਮੈਂ ਕਿਹਾ ਜੀ ਸੀਮੈਂਟ ਵੀ ਤੋਂ ਫਿਰ ਕੇ ਲੈ ਲੈਂਦੇ ਆ।
ਹਾਂ ਹਾਂ ਹਾਂ।
ਰਣਜੀਤਾ ਨਾਲ ਸੀਗਾ, ਰਣਜੀਤੇ ਨੂੰ ਕਹਿੰਦੇ ਵੀ ਗੱਲ ਸੁਣ, ਸੀਮੈਂਟ ਲੈ ਕੇ ਜਾਣਾ, ਤੂੰ ਪੈਸੇ ਲੈ ਜਾ, ਪੈਸੇ ਲੈ ਜਾ, ਸੀਮੈਂਟ ਘਰੇ ਪਹੁੰਚਦਾ ਕਰੀ, ਇਹ ਨਿਆਣਾ ਹੈ।
ਹਾਂ। ਹਾਂ। ਅੱਛਾ। ਅੱਛਾ, ਵੀ ਇਹ ਨਿਆਣਾ ਆਇਆ ਹੈ। ਹਾਂ।
ਮੈਂ ਕਿਹਾ ਜੀ ਇਹ ਕੀ ਗੱਲ ਵੀ ਮੈਂ ਪੈਸੇ ਮੈਂ ਕਮਾਉਣਾ, ਸੋਹਣ ਸੌ ਸੀਗਾ।
ਹਾਂ। ਹਾਂ।
ਤੇ ਮੈਂ ਭਾਈ ਆਦਾ ਮੂੰਹ ਜਿਹਾ ਮੋਟਾ ਕਰਕੇ ਆ ਗਿਆ।
ਹਾਂ।
ਮੈਂ ਕੋਈ ਨਹੀਂ ਗਾਂਹ ਨੂੰ ਝੋਨਾ ਮੈਂ ਵੀ ਹੋਰ ਕਿਤੇ ਵੇਚ ਦੂੰ।
ਹਾਂ।
ਕਹਿੰਦਾ ਕੋਈ ਨਹੀਂ ਵੇਚਦੀ। ਮੈਂ ਤੀਜੇ ਦਿਨ ਉਹ ਘਰੇ ਆ ਗਿਆ।
ਹਾਂ। ਹਾਂ।
ਘਰੇ ਆਇਆ ਤੇ ਮੈਨੂੰ ਕਹਿੰਦਾ ਪੁੱਤ ਤੂੰ ਗਰਮ ਹੋ ਗਿਆ ਏ।
ਹਾਂ। ਹੂੰ।
ਮੈਂ ਕਿਹਾ ਤਾਇਆ ਗਰਮ ਕਾਹਤੋਂ ਨਾ ਹੋਵਾਂ, ਕਮਾਉਣਾ ਮੈਂ ਆ, ਮੈਨੂੰ ਦੋ ਹਜ਼ਾਰ ਰੁਪਇਆ ਦਿੱਤਾ ਤੂੰ।
ਹਾਂ। ਹਾਂ। ਹਾਂ, ਵੀ ਇਹ ਕਿੱਡੀ ਕੁ ਚੀਜ਼ ਸੀ।
ਕਹਿੰਦਾ ਇਹਦਾ ਆ ਜਾ ਤੈਨੂੰ ਗੱਲ ਦੱਸਾਂ, ਜਾ ਆ ਜਾ।
ਹਾਂ।
ਮੈਨੂੰ ਇਹ ਕੋਲੇ ਬਿਠਾ ਲਿਆ। ਮੈਨੂੰ ਕਹਿੰਦਾ ਇੱਕ ਬਿਰਕ ਬਰਸਾਲਾ ਦਾ ਮੁੰਡਾ ਉੱਠਿਆ ਘਰੋਂ, ਘਰੋਂ ਚਬਰੀਆਂ ਪਾਈਆਂ ਸੀ ਉਹਦੇ, ਜੁੱਤੀ ਜੱਤੀ ਲਾਈ ਸੀ, ਘਰੋਂ ਭੱਜ ਗਿਆ ਤੇ ਆਦਾ ਸਾਤੋਂ ਆ ਕੇ ਪੱਚੀ ਸੌ ਰੁਪਇਆ ਲੈ ਗਿਆ।
ਅੱਛਾ। ਹਾਂ। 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 ਹਾਂ।
ਆਦਾ ਲੈ ਕੇ ਤੇ ਕਲਕੱਤੇ ਉੱਡ ਗਿਆ।
ਹੂੰ।
ਆਦਾ ਪੰਜ ਸੱਤ ਦਿਨ ਭਾਲੇ।
ਹਾਂ।
ਆਦਾ ਅਸੀਂ ਗਿਆ ਜਾ ਕੇ ਵੀ ਸੱਤ ਦਾ ਪੈਸੇ ਲੈ ਗਿਆ।
ਹਾਂ।
ਆਦਾ ਕਹਿੰਦਾ ਵੀ ਗਲਤੀ ਹੈ ਤੁਹਾਡੀ,
ਹਾਂ।
ਸਾਡਾ ਤਾਂ ਜਵਾਕ ਹੀ ਕੀ ਪਤਾ ਕਿੱਥੇ ਉੱਡ ਗਿਆ, ਅਸੀਂ ਤਾਂ ਲੱਭਦੇ ਫਿਰਦੇ ਹਾਂ, ਤੁਸੀਂ ਉਹਨੂੰ ਕਾਹਤੋਂ ਪੈਸੇ ਦਿੱਤੇ?
ਹਾਂ। ਆ ਉਹ ਫਿਰ ਉਸ ਤਰ੍ਹਾਂ ਵੀ ਉਹ ਠੀਕ, ਉਹ ਵੀ ਠੀਕ ਸੀ।
ਉਹ ਆਦਾ ਮੈਂ ਉਸ ਕਰਕੇ ਨਹੀਂ ਪੈਸੇ ਦਿੱਤੇ ਗੇ,
ਹਾਂ, ਤੂੰ ਉਮਰ ਦਾ ਉਦੋਂ ਨਿਆਣਾ ਹੋਵੇਗਾ, ਛੋਟਾ ਹੋਵੇਗਾ।
ਮੈਂ ਛੋਟਾ ਸੀਗਾ ਉਮਰ ਦਾ।
ਬਸ ਫਿਰ ਹਾਂ ਜਾਂ ਕਰਦੇ ਆ ਜਿਵੇਂ ਆਪਾਂ ਬਜ਼ੁਰਗ ਆਪਣੇ ਕਹਿੰਦੇ ਜਾ ਕੇ, ਲੈ ਵੀ ਸੁਣ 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 ਗੱਲ ਸੁਣ, ਸਾਡਾ ਜੇ ਮੁੰਡਾ ਆਵੇ ਪੈਸੇ ਦੇ ਦੇਣੇ ਆ ਤੂੰ।
ਹਾਂ ਹਾਂ ਪੈਸੇ ਦੇ ਦਿਓ।
ਹਾਂ, ਵੀ ਕਿਉਂਕਿ ਹੁਣ ਭਾਈ ਮੂਹਰੇ ਸਾਡੇ ਨਾਲ ਹੀ ਕੰਮ ਕਰਾਉਂਦਾ, ਸਭ ਕੁਝ ਕਰਦਾ।
ਜਾਣੀ ਹਾਂ ਜਾਣੀ ਮੈਂ ਆਪਦੇ ਸੂਲ ਤੇ ਸਹੀ ਸੀ, ਉਹ ਮੇਰੇ ਨਾਲ ਸਹੀ ਸੀ।
ਹਾਂ, ਉਹ ਉਹ ਆਪਦੇ ਉਹ ਆਪਦੇ ਸਹੀ ਸੀਗੇ। ਮੋੜਦੇ ਤਾਂ ਉਹ ਹੈ ਨਹੀਂ ਸੀ ਹੁੰਦੇ ਸੀ ਕਿਸੇ ਨੂੰ, ਮੋੜਦੇ ਨਹੀਂ ਸੀ ਕਿਸੇ ਨੂੰ, ਐ ਦੇ ਦਿੰਦੇ ਥੋੜ੍ਹੇ ਬਹੁਤੇ ਜਿਸ ਤਰ੍ਹਾਂ ਦੇ।
ਨਹੀਂ ਜੀ ਨਹੀਂ, ਕਿਸੇ ਨੂੰ ਮੋੜਦੇ ਨਹੀਂ ਸੀਗੇ। ਹਾਂ
ਹਾਂ ਠੀਕ ਆ, ਕਿੰਨੇ ਚੱਕੀ ਹਾਂ, ਲੈ ਜਾ ਕੋਈ ਨਹੀਂ।
ਐਂ ਦੇ ਦਿੰਦੇ ਸੀਗੇ ਪੈਸੇ ਲੈ ਜਾ ਕੋਈ ਨਹੀਂ, ਐ ਨਹੀਂ ਸੀ ਕਹਿੰਦੇ ਵੀ ਨਹੀਂ ਜਵਾਬ ਨਹੀਂ ਸੀ ਦਿੰਦੇ, ਪਰ ਉਹ ਦੇਂਦੇ ਸੀ ਬੰਦੇ।
ਹਾਂ। ਹਾਂ ਹਾਂ, ਯਾਨੀ ਬਹੁਤ ਸਮਾਂ ਜਾਣੀ ਸੋਹਣਾ ਗੁਜ਼ਾਰਿਆ ਆਪਣੇ ਪਰਿਵਾਰਾਂ ਨੇ ਯਾਰ, ਵਧੀਆ ਸਮਾਂ।
ਆਹੋ।
ਹਾਂ ਨਹੀਂ ਪੂਰਾ ਵਧੀਆ ਜੀ, ਪੂਰਾ ਵਧੀਆ,
ਚੱਕ।
ਹਾਂ।
ਕਿਰਪਾ ਸੀ ਮਹਾਰਾਜ ਦੀ ਫੁੱਲ ਬਾਈ।
ਕਿਰਪਾ ਕਿਰਪਾ।
ਆਹੋ, ਕਿਰਪਾ ਸੀ।
ਤੇ ਹੋਰ ਸੁਣਾ ਕੋਈ ਨਵੀਂ ਤਾਜ਼ੀ ਕੋਈ?
ਹੋਰ ਬਾਈ।
ਹੁਣ ਹੁਣ ਤਾਂ ਆਪਾਂ ਉਹਦੇ ਕਹਿਣ ਨੂੰ ਬਹਿਣ ਵਾਲੇ ਜਵਾਕ ਘਲਾਉਣ ਵਾਲਿਆਂ 'ਚ ਆ।
ਹਾਂ ਜੀ, ਜਵਾਕ ਗਿਆ ਆ ਹੁਣ ਵੀ ਇੱਥੋਂ ਉੱਠ ਜਾਣਾ, ਘਰੇ ਜਾ ਕੇ ਬਹਿ ਜਾਣਾ, ਵੱਡਾ ਮੰਜਾ ਡਾਹਿਆ ਵਾ, ਉੱਥੇ ਪੈ ਜਾਣਾ, ਉੱਤੇ ਬੈਠਾ ਰਹਿਣਾ, ਜਵਾਕਾਂ ਨਾਲ ਖੇਡੀ ਜਾਣਾ।
ਹਾਂ ਹਾਂ, ਉੱਤੇ ਪੈ ਜਾਣਾ। ਹਾਂ ਹਾਂ
ਹਾਂ, ਆ ਜਾਓ ਵੀ ਆਪਾਂ ਖੇਡ ਗਏ।
ਹਾਂ, ਚੱਲ ਇਹ ਵੀ ਵਧੀਆ, ਚੱਲ ਬੰਦਾ ਜਰਾ ਆਪਦੇ ਪਰਿਵਾਰ 'ਚ ਬੈਠਾ ਹੀ ਰਹੇ। ਸਿਆਣਾ ਤਾਂ ਸਿਆਣਾ ਬੰਦਾ ਤਾਂ ਘਰਦਿਆਂ ਨੂੰ ਤਾਂ ਐਂ ਹੁੰਦਾ ਵੀ ਚੱਲ ਸਿਆਣਾ ਸਾਡਾ ਵਿੱਚ ਬੈਠਾ ਰਹਿ ਹੀ ਲੈ ਲੈਂਦੇ ਆ ਬੱਚੇ ਕਿਤੇ ਨਾ ਕਿਤੇ ਆ ਕੇ, ਪਾਪਾ ਆਏ ਨਹੀਂ ਆਏ, ਆਪਾਂ ਨਹੀਂ ਆਏ ਨਹੀਂ ਆਏ।
ਹਾਂ ਜੀ ਹਾਂ। ਹਾਂ, ਨਹੀਂ, ਆਪਣਾ ਸਾਡੇ ਤੱਕ ਤਾਂ ਰਾਏ ਪੂਰੀ ਲੈਂਦੇ ਆ ਜੀ।
ਹਾਂ, ਠੀਕ ਆ, ਠੀਕ ਆ। ਹਾਂ,
ਕਿਉਂ ਨਾ ਕਿਉਂ ਸਾਡੇ ਪਰਿਵਾਰ 'ਚ ਕੋਈ ਸ਼ਰਾਬ ਸ਼ਰੂਬ ਵਾਲਾ ਕੋਈ ਕੰਮ ਹੈ ਨਹੀਂ ਗੇ।
ਨਹੀਂ ਨਹੀਂ, ਹੁਣ ਆਪਾਂ ਜਾਂਦੇ ਆਉਂਦੇ ਹੀ ਆ ਯਾਰ, ਆਪਾਂ ਐਵੇਂ ਕਹੀਏ ਮਨਜਿੰਦਰ ਉਹਨਾਂ ਦਾ ਵੀ ਸੁਭਾਅ ਵਧੀਆ ਸਾਰਿਆਂ ਦਾ, ਚਾਚਾ ਤਾਇਆ ਕਹਿ ਕੇ ਬੁਲਾਉਂਦੇ ਯਾਰ, ਭੱਜ ਕੇ ਆਏ ਨਹੀਂ ਹੈ ਵੀ ਐਵੇਂ ਹਗੜਾ ਦੁਗੜਾ ਜਾਂ ਮਾਰਦੇ ਆ ਨਾ।
ਹਾਂ ਜੀ, ਹਾਂ। ਹਾਂ।
ਫਿਰ ਵੀ ਜਦੋਂ ਵੀ ਉਹਨਾਂ ਨੇ ਚਾਚਾ ਕੀ ਹਾਲ ਆ, ਸਤਿ ਸ੍ਰੀ ਅਕਾਲ ਚਾਚਾ ਬੁਲਾਉਣੀ।
ਨਾ। ਹਾਂ।
ਯਾਰ ਇੱਥੋਂ ਬੰਦੇ ਦੀ ਲਿਆਕਤ ਦਾ ਪਤਾ ਲੱਗਦਾ ਹੁੰਦਾ, ਜਿਹੜਾ ਬੰਦਾ ਮੂਹਰੋਂ ਬੋਲਦਾ ਵੀ ਚਾਚਾ ਜੀ ਕੀ ਹਾਲ ਆ, ਸਤਿ ਸ੍ਰੀ ਅਕਾਲ।
ਹਾਂ ਜੀ। ਹਾਂ।
ਜੇ ਹੁਣ ਆਪਾਂ ਐ ਨੂੰ ਕੀ ਹਾਲ ਆ, ਕਿਵੇਂ ਆ, ਠੀਕ ਆ, ਉਹ ਆਪਾਂ ਬੁਲਾ ਤਾਂ ਉਹਨੂੰ ਆਪਾਂ ਲੈਣਾ ਹੀ ਉਹੋ ਜਿਹੇ ਬੰਦੇ ਨੂੰ ਵੀ, ਪਰ ਢਿੱਡ 'ਚ ਕਹਾਂਗੇ ਯਾਰ ਦੇਖ ਇਹਨਾਂ ਦੇ ਮਾਂ ਪਿਓ ਦੀ ਕਿਹੋ ਜਿਹੀ ਸਿੱਖਿਆ ਦਿੱਤੀ ਆ।
ਹਾਂ। ਹਾਂ। ਹਾਂ ਜੀ, ਮਾਂ ਪਿਓ ਤੇ ਜਾਂਦੀ ਗੱਲ।
ਜਾਂਦੀ ਗੱਲ ਮੁੜ ਕੇ ਮਾਂ ਪਿਓ 'ਤੇ ਆ ਵੀ ਅਗਲਾ ਕਹਿੰਦਾ ਮਾਂ ਪਿਓ ਨੇ ਕਿਹੋ ਜਿਹੀ ਸਿੱਖਿਆ ਦਿੱਤੀ ਯਾਰ, ਵੀ ਬੁਲਾਉਂਦੇ ਕਿਵੇਂ ਆ, ਬੋਲਦਾ ਕਿਵੇਂ ਆ।
ਹੂੰ। ਹਾਂ।
ਹੁਣ ਰਾਹ ਖੜੇ ਜੇ ਆਪਾਂ ਪੁੱਛ ਵੀ ਪੁੱਤਰਾ ਕਿਹਦਾ ਲੜਕਾ, ਤੂੰ ਕੀ ਲੈਣਾ?
ਹਾਂ। ਹਾਂ, ਕਹਿੰਦੇ ਹੈਗੇ ਇਹੋ ਜਿਹੇ ਬੰਦੇ ਵੀ।
ਹੁਣ ਕਈ ਵਾਰ ਐਂ ਵੀ ਕਹਿੰਦੇ ਆ ਤੂੰ ਕੀ ਲੈਣਾ, ਹਾਂ ਤੂੰ ਕੀ ਲੈਣਾ। ਜੇ ਉੱਥੇ ਹੁਣ ਉਹ ਜਾ ਕੇ ਆਪਾਂ ਨੂੰ ਕਹੇ ਵੀ ਨਹੀਂ ਵੀ ਦੂਜਾ ਵੀ ਮੈਂ ਤਾਂ ਫਲਾਨਿਆਂ ਦਾ ਮੁੰਡਾ, ਅੰਕਲ ਕੋਈ ਗੱਲ ਨਹੀਂ, ਤੁਸੀਂ ਦੱਸੋ ਹੋਰ ਕੋਈ ਕੰਮ ਆ ਤਾਂ ਤਾਂ ਦੱਸੋ।
ਹੂੰ।
ਬੰਦਾ ਜਿਹੜਾ ਸਿਆਣਾ ਬੜੇ ਢੰਗ ਨਾਲ ਬੁਲਾਉਂਦਾ ਸਿਆਣਾ ਜਵਾਕ।
ਇਹ ਤਾਂ ਗੱਲ ਹੈਗੀ ਹੈ ਜੀ।
ਹੁਣ ਛੋਟਾ ਬੱਚਾ ਤੁਰਿਆ ਜਾਂਦਾ, ਜੇ ਆਪਾਂ ਨੂੰ ਕਈ ਵਾਰ ਬੁਲਾ ਲਈਏ ਵੀ ਕੀ ਹਾਲ ਆ, ਜੇ ਉਹ ਆਪਾਂ ਕਹਿ ਹੀ ਦੇ ਦੇ ਆਪਾਂ ਨੂੰ ਵੀ ਹਾਂ ਬਾਈ ਠੀਕ ਆ ਚਾਚਾ ਵਧੀਆ, ਤੇ ਆਪਾਂ ਕਹਿੰਦੇ ਯਾਰ ਕਿੰਨਾ ਦਾ ਲੜਕਾ ਇਹ, ਕਿਵੇਂ ਬਿੱਲੇ?
ਹਾਂ ਹਾਂ। ਹਾਂ ਜੀ।
ਹਾਂ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਆਹੀ ਗੱਲਾਂ ਕਰਦੇ ਸੀ ਅਸੀਂ ਬੈਠੇ ਆਹ।